ਜੀ ਸ੍ਰੀ ਹਰਮੰਦਰ ਸਾਹਿਬ ਦੇ ਵੀਡੀਓ ਬਾਰੇ ਲੋਕੀਂ ਸੋਚਾਂ ਮਹਿਕ ਕੀ ਕਰਦੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਖਿਆ ਸਭੇ ਥਾਬ ਨਹੀਂ ਤੁਧ ਜਿਹਿਆ ਬਤੁਹ ਪੁਰਖ ਬਿਦਾਤਾ ਤਾਂ ਤੁਸੋਹਿਆ ਸਚ ਹੰਡ ਸ੍ਰੀ ਹਰਮੰਦਰ ਸਾਹਿਬ ਸਮੁੱਚੀ ਮਨੁੱਖਤਾ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਔਰ ਹਰ ਇੱਕ ਜੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਪਰਮੇਸ਼ਰ ਤੇ ਸ਼ਰਦਾ ਵਿਸ਼ਵਾਸ ਰੱਖਣ ਵਾਲਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆ ਕੇ ਮੱਥਾ ਟੇਕਦਾ ਹੈ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹੈ ਪਰ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ AI ਤਕਨੀਕ ਦੇ ਨਾਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਦੀ ਬਦਬੀ ਕੀਤੀ ਜਾ ਰਹੀ ਹੈ ਔਰ ਅੱਜ ਤੇ ਇੰਨਾ ਕੁ ਮਨ ਦੁਖੀ ਹੋਇਆ ਕਿ ਸੋਸ਼ਲ ਮੀਡੀਆ ਤੇ AI ਦੇ ਨਾਲ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਗਈ ਜਿਸ ਵਿੱਚ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਉੱਥੇ ਸੂਰ ਗਧੇ ਆਦਕ ਜਿਹੜੇ ਨੇ ਉਹ ਦਿਖਾਏ ਗਏ ਕਿਵੇਂ ਗੁਰੂ ਸਾਹਿਬ ਦੇ ਉੱਤੇ ਉਹ ਛੜਦੇ ਨੇ ਰੁਮਾਲਾ ਖਿੱਚਦੇ ਨੇ ਜੇਦਵੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਪਤਾ ਲੱਗਾ ਹੈ ਕਿ ਹੋਰਨਾ ਧਰਮਾਂ ਦੇ ਸਥਾਨਾਂ ਦੇ ਵਿੱਚ ਜਿਹੜੀ ਇਹ ਆਈ ਤਕਨੀਕ ਨਾਲ ਵੀ ਜਿਹੜੀ ਹੈ ਉਹ ਕਰਮ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕਿ ਬਹੁਤ ਹਿਰਦੇ ਵਿਦਕ ਜਿਹੜੀ ਘਟਨਾ ਹੈ ਇਹ ਵਾਪਰੀ ਹੈ ਉਹ ਜੋ ਸੋਸ਼ਲ ਮੀਡੀਆ ਉੱਤੇ ਕਿਸੇ ਨੇ اپਲੋਡ ਕੀਤੀ ਹੈ ਐਸੀ ਮੇਰੇ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ ਔਰ ਉਹ ਇਸ ਦੇ ਖਿਲਾਫ ਜਿਹੜੀ ਐਫ ਆਈ ਆਰ ਨੇ ਉਹ ਕਰਵਾ ਰਹੇ ਨੇ ਮੈਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਪੀਲ ਕਰਦਾ ਕਿ ਇਹਦੇ ਪਿੱਛੇ ਕਿਹੜਾ ਸ਼ਰਾਰਤੀ ਦਿਮਾਗ ਹੈ ਕੌਣ ਹੈ ਜਿਹੜਾ ਆਪਸੀ ਭਾਈਚਾਰਕ ਜਿਹੜੇ ਸਾਂਝ ਨੂੰ ਤੋੜਨ ਦਾ ਯਤਨ ਕਰ ਰਿਹਾ ਹੈ ਉਹਦਾ ਪਤਾ ਕਰਨਾ ਚਾਹੀਦਾ ਹੈ ਜਿਵੇਂ ਪਤਾ ਲੱਗਾ ਹੈ ਕਿ ਸੈਂਟਰਲ ਸਰਕਾਰ ਨੇ ਕੁਝ ਗੇਮਾਂ ਗੇਮ ਦੀਆਂ ਜਿਹੜੀਆਂ ਐਪਾਂ ਸਨ ਉਹ ਬੰਦ ਕੀਤੀ ਹੈ ਨਾ ਕਿ ਬੱਚੇ ਗੇਮਾਂ ਨਾ ਖੇਡਣ ਇਸੇ ਤਰ੍ਹਾਂ ਛੇਤੀ ਤੋਂ ਛੇਤੀ ਇਹ ਜਿਹੜੀ AI ਤਕਨੀਕ ਹੈ ਔਰ ਜੇ ਜਿਸ ਨੂੰ ਇਸ਼ਾਰਾ ਕੀ ਲੋਕ ਉਹਦੀ ਦੁਰਵਰਤੋਂ ਕਰਕੇ ਤੇ ਧਰਮਾਂ ਦੀ ਬੇਅਦਬੀ ਕਰ ਰਹੇ ਨੇ ਇਹਨੂੰ ਬੈਨ ਕਰਨਾ ਚਾਹੀਦਾ ਹੈ ਤਾਂ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਇਹ ਮਜ਼ਬੂਤ ਰਹਿ ਸਕੇ ਔਰ ਪ੍ਰਸ਼ਾਸਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਸ ਨੇ ਵੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਕਰਦੀ ਦੀ ਜਿਹੜੀ ਵੀਡੀਓ ਅਪਲੋਡ ਸੋਸ਼ਲ ਮੀਡੀਆ ਤੇ ਕੀਤੀ ਹੈ ਉਹਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਸੰਤਾਨ ਕੀ ਬੇਨਤੀ ਹੈ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੇਖੋ ਇਹ ਬਈਰਾ ਐਸੀ ਕੀ ਕਰਦੇ ਆ ਕਿ ਬਿਨਾ ਸੋਚੇ ਸਮਝੇ ਉਸ ਨੂੰ ਅੱਗੇ ਤੋਂ ਅੱਗੇ ਵਾਇਰਲ ਕਰਨ ਦਾ ਅੱਗੇ ਤੋਂ ਅੱਗੇ ਸ਼ੇਅਰ ਕਰਨ ਦਾ ਅਪਲੋਡ ਕਰਦੇ ਗਾਪਨ ਕਰਦੇ ਆ ਮੇਰੀ ਬੇਨਤੀ ਹੈ ਕਿ ਐਸੀਆਂ ਵੀਡੀਓ ਨੂੰ ਅੱਗੇ ਬਿਲਕੁਲ ਸ਼ੇਅਰ ਨਾ ਕਰੋ ਜਿੱਥੋਂ ਤੱਕ ਹੋ ਸਕੇ ਜੋ ਇਸ ਤਕਨੀਕ ਦੇ ਮਾਹਰ ਨੇ ਉਹਨਰ ਇਹ ਚਾਹੀਦਾ ਹੈ ਕਿ ਉਹਨੂੰ ਇੱਕ ਰਿਪੋਰਟ ਆਪਸ਼ਨ ਹੁੰਦੀ ਹੈ ਉਹ ਕੀਤੀ ਜਾਏ ਤਾਂ ਕਿ ਇਹ ਵੀਡੀਓ ਜਿਹੜੀ ਹੈ ਇਹ ਬੈਨ ਹੋ ਸਕੇ ਇਹ ਵੀਡੀਓ ਅੱਗੇ ਤੋਂ ਅੱਗੇ ਵਾਇਰਲ ਨਾ ਹੋ ਸਕੇ ਮੇਰੀ ਬੇਨਤੀ ਹੈ ਕਿ ਐਸੀਆਂ ਵੀਡੀਓ ਬਿਲਕੁਲ ਵੀ ਅੱਗੇ ਤੋਂ ਅੱਗੇ ਵਾਇਰਲ ਅਪਲੋਡ ਆਦਿਕ ਨਾ ਕੀਤੀਆਂ ਜਾਣ ਧੰਨਵਾਦ